punjabuniversity Chandigarh ਸਮੇਂ-ਸਮੇਂ ਤੇ ਚਰਚਾ ਦੇ ਵਿੱਚ ਰਹਿੰਦੀ ਹੈ। ਚਰਚਾ ਬੇਸ਼ੱਕ ਵਿਦਿਆਰਥੀ ਚੋਣਾਂ ਦੀ ਹੋਵੇ, ਚਰਚਾ ਬੇਸ਼ੱਕ ਸੈਨੇਟ ਨੂੰ ਲੈ ਕੇ ਹੋਵੇ ਤੇ ਚਰਚਾ ਬੇਸ਼ੱਕ ਸਮੇਂ-ਸਮੇਂ ਤੇ ਉੱਠਦੇ ਉਹਨਾਂ ਸਵਾਲਾਂ ਤੇ ਹੋਵੇ ਕਿ ਪੰਜਾਬ ਯੂਨੀਵਰਸਿਟੀ ਦੇ ਉੱਪਰ ਆਰਐਸਐਸ ਦਾ ਕੰਟਰੋਲ ਹੱਦੋਂ ਵੱਧ ਵਧਦਾ ਜਾ ਰਿਹਾ, ਪੂਰਾ ਪ੍ਰਸ਼ਾਸਨ ਜੋ ਹੈ ਆਰਐਸਐਸ ਦੀ ਮੁੱਠੀ ਦੇ ਵਿੱਚ ਵਿਚਰਦਾ ਜਾ ਰਿਹਾ। ਸੋ ਇਹ ਸਵਾਲ ਖੜੇ ਕੀਤੇ ਨੇ, ਇਹ ਇਲਜ਼ਾਮਾਤ ਲਾਏ ਨੇ ਵਿਦਿਆਰਥੀ ਚੋਣਾਂ ਦੇ ਵਿੱਚ ਵਾਈਸ ਪ੍ਰੈਜ਼ੀਡੈਂਟ ਦੀ ਕੁਰਸੀ ਤੇ ਬੈਠੇ ਤੇ ਹੁਣ ਸੱਥ ਜਥੇਬੰਦੀ ਦੇ ਵਿੱਚ ਜਿਹੜੀਆਂ ਗਤੀਵਿਧੀਆਂ ਦੇ ਵਿੱਚ ਵਿਚਰ ਰਹੇ ਨੇ ਨੁਮਾਇੰਦੇ, ਉਹਨਾਂ ਦੇ ਇਹ ਇਲਜ਼ਾਮਾਤ ਨੇ। ਸੋ ਇੱਕ ਹੁਣ ਸੈਮੀਨਾਰ ਸ਼੍ਰੀ ਗੁਰੂ ਤੇਗ ਬਹਾਦਰ ਜੀ, ਨੌਵੇਂ ਪਾਤਸ਼ਾਹ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਅੱਗੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸਮਾਗਮ ਆ ਰਹੇ ਨੇ, ਸ਼ਤਾਬਦੀ ਮਨਾਈ ਜਾ ਰਹੀ ਹੈ ਔਰ ਉਸ ਸ਼ਤਾਬਦੀ ਨੂੰ ਲੈ ਕੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਇੱਕ ਮਨੁੱਖੀ ਅਧਿਕਾਰਾਂ ਦੇ ਉੱਪਰ ਇੱਕ ਸੈਮੀਨਾਰ ਹੋਣਾ। ਸੈਮੀਨਾਰ ਦੇ ਵਿੱਚ ਵਿਸ਼ੇਸ਼ ਤੌਰ ਤੇ ਯੂਕੇ ਤੋਂ ਭਾਈ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਜੀ ਦੇ ਭਰਾ ਅਮਰਜੀਤ ਸਿੰਘ ਖਾਲੜਾ ਵਿਸ਼ੇਸ਼ ਤੌਰ ਤੇ ਸ਼ਿਰਕਤ ਕਰਨ ਲਈ ਆ ਰਹੇ ਨੇ ਤੇ ਹੋਰ ਵੀ ਸਿੱਖ ਬੁਲਾਰੇ ਉਹਦੇ ਵਿੱਚ ਬਤੌਰ ਮਹਿਮਾਨ ਆਪਣੀ ਹਾਜ਼ਰੀ ਲਵਾਉਣਗੇ। ਪਰ ਸੱਥ ਜਥੇਬੰਦੀ ਦੇ ਨੁਮਾਇੰਦਿਆਂ ਨੇ ਇਲਜ਼ਾਮ ਲਾਇਆ ਕਿ ਯੂਨੀਵਰਸਿਟੀ ਦਾ ਪ੍ਰਸ਼ਾਸਨ ਸਾਨੂੰ ਸੈਮੀਨਾਰ ਕਰਵਾਉਣ ਦੀ ਇਜਾਜ਼ਤ ਨਹੀਂ ਦੇ ਰਿਹਾ, ਖਾਸ ਕਰਕੇ ਜਿਹੜਾ ਸੈਮੀਨਾਰ ਹਾਲ ਹੈ ਜਿੱਥੇ ਅਸੀਂ ਸੈਮੀਨਾਰ ਕਰਵਾਉਣਾ ਉਹਦੀ ਸਾਨੂੰ ਪਰਮਿਸ਼ਨ ਨਹੀਂ ਮਿਲ ਰਹੀ ਤੇ ਉਹਨਾਂ ਨੇ ਇਹ ਆਬਜੈਕਸ਼ਨ ਲਾ ਦਿੱਤਾ ਕਿ ਜਿਹੜੇ ਤੁਹਾਡੇ ਬੁਲਾਰੇ ਪਹੁੰਚ ਰਹੇ ਨੇ ਉਹ ਆਬਜੈਕਸ਼ਨੇਬਲ ਨੇ, ਇਤਰਾਜ਼ਯੋਗ ਨੇ, ਉਹਨਾਂ ਉਹ ਕਈ ਵਾਰੀ ਜਿਹੜਾ ਹੈਗਾ ਅੰਡਰਗਰਾਉਂਡ ਰਹੇ ਨੇ, ਇਸ ਤਰ੍ਹਾਂ ਦੇ ਕਈ ਇਲਜ਼ਾਮ ਲਾਏ ਨੇ। ਸਾਰੀ ਕੀ ਗੱਲਬਾਤ ਹੈ, ਕੀ ਮਸਲਾ, ਸੈਮੀਨਾਰ ਹੋਏਗਾ ਜਾਂ ਨਹੀਂ ਹੋਏਗਾ, ਕਿਸ ਤਰ੍ਹਾਂ ਹੋਏਗਾ, ਇਹਦੇ ਉੱਪਰ ਗੱਲਬਾਤ ਕਰਨ ਲਈ ਸਾਡੇ ਨਾਲ ਜੁੜੇ ਨੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ ਸੱਥ ਜਥੇਬੰਦੀ ਦੇ ਪ੍ਰਧਾਨ ਦਰਸ਼ਪ੍ਰੀਤ ਸਿੰਘ। ਦਰਸ਼ਪ੍ਰੀਤ ਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਅਸੀਂ ਅਪਡੇਟ ਦੇਖ ਰਹੇ ਸੀ ਰਾਤ ਤੋਂ ਕਿ ਇੱਕ ਸੈਮੀਨਾਰ ਕਰਵਾਇਆ ਜਾ ਰਿਹਾ, ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਸਮਾਗਮ ਆ ਰਹੇ ਨੇ ਔਰ ਸੱਥ ਜਥੇਬੰਦੀ ਪੰਜਾਬ ਯੂਨੀਵਰਸਿਟੀ ਦੇ ਵਿੱਚ ਇੱਕ ਸੈਮੀਨਾਰ ਕਰਵਾਉਣਾ ਚਾਹੁੰਦੀ ਆ, ਪਰ ਉਹਦੇ ਲਈ ਤੁਹਾਨੂੰ ਜਗ੍ਹਾ ਨਹੀਂ ਦਿੱਤੀ ਜਾ ਰਹੀ, ਕੀ ਕਾਰਨ ਹੈ?
ਹਾਂਜੀ, ਮਤਲਬ ਵਿਦਿਆਰਥੀ ਜਥੇਬੰਦੀ ਸਾਥ ਸ਼ਹੀਦ ਭਾਈ ਜਸਵੰਤ ਸਿੰਘ ਜੀ ਖਾਲੜਾ, ਜੋ ਮਤਲਬ ਸਿੱਖਾਂ ਦੇ ਸਭ ਤੋਂ ਵੱਡੇ ਹਿਊਮਨ ਰਾਈਟ ਐਕਟਿਵਿਸਟ ਹੋਏ ਨੇ, ਉਹਨਾਂ ਨੂੰ ਆਪਦਾ ਆਈਡਲ ਮੰਨ ਕੇ ਚੱਲ ਰਹੀ ਹੈ।
ਜੀ, ਜੀ।
ਤੇ ਉਸੇ ਲਈ ਲੀਕ ਤੇ ਮਤਲਬ ਵੀ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਵੀ ਜਿਨ੍ਹਾਂ ਨੂੰ ਇਹ ਗੱਲ ਕਹੀ ਜਾਂਦੀ ਹੈ ਕਿ ਢਾਕੀ ਸਗਲ ਸ੍ਰਿਸ਼ਟੀ ਕੀ ਚਾਦਰ, ਵੀ ਪੂਰੀ ਦੁਨੀਆ ਦੇ ਸਭ ਤੋਂ ਵੱਡੇ ਅਗਰ ਕੋਈ ਮਨੁੱਖੀ ਅਧਿਕਾਰਾਂ ਦੇ ਰਾਖੇ ਹੋਏ ਨੇ ਤਾਂ ਉਹ ਇੱਕੋ ਇੱਕ ਮਤਲਬ ਜਿਹੜਾ ਮੁਜੱਸਮਾ ਜਾਂ ਫਿਗਰ ਹੈ ਉਹ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਨੇ।
ਜੀ, ਜੀ, ਜੀ।
ਸੋ ਉਹਨਾਂ ਦਾ ਸਾਢੇ ਤਿੰਨ ਸੌ ਸਾਲਾ ਪੰਜਾਬ ਦੀ ਧਰਤੀ ਦੇ ਉੱਤੇ ਅਸੀਂ ਪੰਜਾਬ ਯੂਨੀਵਰਸਿਟੀ 'ਚ ਸੱਥ ਨੇ ਇਹ ਇੱਛਾ ਸੀਗੀ ਕਿ ਅਸੀਂ ਮਨਾਈਏ ਵੀ ਜਿੱਥੇ ਵੱਖੋ ਵੱਖ ਸਟੇਟਾਂ ਤੋਂ, ਵੱਖੋ ਵੱਖ ਕਲਚਰਾਂ ਤੋਂ ਇੱਥੇ ਸਟੂਡੈਂਟ ਪੜ੍ਹਨ ਆਉਂਦੇ ਨੇ, ਉਹਨਾਂ ਨੂੰ ਇਸ ਕੁਰਬਾਨੀ ਬਾਰੇ ਉਹਨਾਂ ਦੀ ਕੋਈ ਸੇਧ ਲੈ ਕੇ ਬੱਚੇ ਆਪਦੇ ਫਿਊਚਰ 'ਚ ਕਿਤੇ ਨਾ ਕਿਤੇ ਸਿੱਖ ਸਕਣ ਕੁਛ ਨਾ ਕੁਛ।
ਜੀ ਜੀ ਹੂੰ
ਪਰ ਤਰਾਸਦੀ ਦੀ ਗੱਲ ਇਹ ਹੋਈ ਹੈ ਕਿ ਜਦੋਂ ਅਸੀਂ ਇੱਕ ਸੈਮੀਨਾਰ ਕਰਾਉਣ ਦੀ ਸੋਚੀ, ਮੌਜੂਦਾ ਵਕਤ ਦੇ ਵਿੱਚ ਮਨੁੱਖੀ ਅਧਿਕਾਰਾਂ ਦੇ ਕੀ ਹਾਲਾਤ ਨੇ ਪੂਰੇ ਦੇਸ਼ ਦੇ ਵਿੱਚ, ਤਾਂ ਮੌਕੇ ਦੇ ਉੱਤੇ ਮਤਲਬ ਸਾਨੂੰ ਕੋਈ ਸੈਮੀਨਾਰ ਹਾਲ ਨਹੀਂ ਦਿੱਤਾ ਗਿਆ ਪੰਜਾਬ ਯੂਨੀਵਰਸਿਟੀ ਵੱਲੋਂ।
ਹੂੰ ਜੀ, ਅੱਛਾ।
ਮਤਲਬ ਇਸ ਵਾਰ ਸਭ ਤੋਂ ਵੱਧ ਵੋਟਾਂ ਦੇ ਨਾਲ ਜਿੱਤਣ ਵਾਲੀ ਸਟੂਡੈਂਟ ਕੌਂਸਲ ਦੇ ਵਿੱਚ ਵਿਦਿਆਰਥੀ ਜਥੇਬੰਦੀ ਸੱਥ ਦੇ ਮੀਤ ਪ੍ਰਧਾਨ, ਤੇ ਉਹਨਾਂ ਵੱਲੋਂ ਇੱਕ ਲੈਟਰ ਦਿੱਤੀ ਜਾਂਦੀ ਹੈ ਡੀਨ ਸਟੂਡੈਂਟ ਵੈਲਫੇਅਰ ਨੂੰ ਕਿ ਸਾਨੂੰ ਆਡੀਟੋਰੀਅਮ ਪ੍ਰੋਵਾਈਡ ਕਰਾਇਆ ਜਾਵੇ, ਆਡੀਟੋਰੀਅਮ ਅਵੇਲੇਬਲ ਹੈਗਾ, ਫ੍ਰੀ ਹੈ, ਜਿਹੜੀ ਉਹਦੀ ਪੇਮੈਂਟ ਹੋਊਗੀ ਅਸੀਂ ਕਰਨ ਨੂੰ ਤਿਆਰ ਹੈ, ਐਜ਼ ਅ ਸਟੂਡੈਂਟ ਸਾਨੂੰ ਦਿੱਤਾ ਜਾਵੇ।
ਜੀ, ਹੂੰ ਜੀ ਹੂੰ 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 ਹੂੰ
ਪਰ ਮਤਲਬ ਯੂਨੀਵਰਸਿਟੀ ਅਥਾਰਟੀ, ਚਾਹੇ ਡੀਨ ਹੋਵੇ, ਚਾਹੇ ਉਹ ਰਜਿਸਟਰਾਰ ਹੋਣ, ਚਾਹੇ ਵੀਸੀ ਹੋਣ, ਉਹ ਮਤਲਬ ਆਫੀਸ਼ੀਅਲੀ ਆਰ ਐਸ ਐਸ ਦੇ ਮੈਂਬਰ ਹੋਣ ਦੇ ਨਾਤੇ ਆਪਦੀ ਪੂਰੀ ਸੰਘ ਦੇ ਜਿਹੜੀ ਆਪਦਾ ਕਾਰਜ ਹੈ ਉਹ ਕਰ ਰਹੇ ਨੇ, ਕਿਸੇ ਵੀ ਤਰੀਕੇ ਦੇ ਨਾਲ ਵੀ ਇੱਥੇ ਕਿਸੇ ਹੋਰ ਧਰਮ ਜਾਂ ਹੋਰ ਕਿਸੇ ਸੱਭਿਅਤਾ ਨੂੰ ਵਧਣ ਨਹੀਂ ਦੇ ਰਹੇ ਹੈਗੇ।
ਜੀ ਹੂੰ ਜੀ ਹੂੰ ਜੀ।
ਤੇ ਉਸੇ ਲੜੀ ਤਹਿਤ ਵੀ ਸਾਨੂੰ ਇੱਥੇ ਪਿਛਲੇ ਤਿੰਨ ਚਾਰ ਦਿਨਾਂ ਤੋਂ ਲਗਾਤਾਰ ਪੰਜਾਬ ਯੂਨੀਵਰਸਿਟੀ ਦੀ authority, dean student welfare Amit Chauhan, registrar ਤੇ ਵੀਸੀ ਸਾਨੂੰ ਹਰਾਸ ਕਰ ਰਹੇ ਨੇ ਕਿ ਪਹਿਲਾਂ ਕਦੇ ਇਸ ਡਿਪਾਰਟਮੈਂਟ ਜਾਓ, ਉੱਥੋਂ ਪਰਮਿਸ਼ਨ ਲਓ, ਇੱਥੇ ਨਹੀਂ ਉੱਥੇ ਮਿਲੂਗੀ ਪਰਮਿਸ਼ਨ।
ਹੂੰ ਜੀ ਹੂੰ ਜੀ
ਤੇ ਐਟ the and ਸਾਨੂੰ ਉਹ ਸਾਫ਼ ਇਹ ਕਹਿ ਕੇ ਮਨਾ ਕਰ ਦਿੱਤਾ ਜਾਂਦਾ ਕਿ ਇਹ ਪ੍ਰੋਗਰਾਮ ਨਹੀਂ ਹੋ ਸਕਦਾ, ਤੇ ਕਿਉਂਕਿ ਤੁਹਾਡੇ ਜਿਹੜੇ ਬੁਲਾਰੇ ਨੇ ਸਰਦਾਰ ਅਜਮੇਰ ਸਿੰਘ, ਵੀ ਉਹ ਇੱਕ ਵਿਵਾਦਤ ਫਿਗਰ ਨੇ।
ਹੂੰ ਹੂੰ ਇਹ ਮਤਲਬ ਡੀ ਐਸ ਡਬਲਿਊ ਵੱਲੋਂ ਜਾਂ ਰਜਿਸਟਰਾਰ ਵੱਲੋਂ ਇਹ ਆਬਜੈਕਸ਼ਨ ਲਾਇਆ ਗਿਆ, ਜਿਹੜੇ ਅਜਮੇਰ ਸਿੰਘ ਜੀ ਨੇ, ਸਿੱਖ ਬੁਲਵਾ ਬੁਲਾਰੇ ਨੇ, ਵੀ ਉਹਨਾਂ ਦੇ ਉੱਪਰ ਆਬਜੈਕਸ਼ਨ ਆ।
ਹਾਂਜੀ ਜੀ ਬਿਲਕੁਲ। ਮਤਲਬ ਅਸੀਂ ਇੱਕ ਸੈਮੀਨਾਰ ਇਸ ਤੋਂ ਪਹਿਲਾਂ ਵੀ ਹਿਮਾਚਲ ਤੇ ਪੰਜਾਬ ਦੇ ਹੜ੍ਹਾਂ ਉੱਤੇ ਕਰਾਇਆ, ਜੋ ਮੌਜੂਦਾ ਵਕਤ ਤੇ ਪੰਜਾਬ ਤੇ ਹਿਮਾਚਲ ਦੇ ਸਾਡੇ ਲੋਕ ਨੇ ਪ੍ਰਭਾਵਿਤ ਹੋਏ ਨੇ ਹੜ੍ਹਾਂ ਨੂੰ ਲੈ ਕੇ, ਉਹਦੇ ਤੇ ਸੈਮੀਨਾਰ ਕਰਾਇਆ।
ਜੀ।
ਉੱਥੇ ਵੀ ਇਹਨਾਂ ਦਾ ਸੇਮ ਪੈਟਰਨ ਰਿਹਾ ਕਿ ਵੀ ਪਰਮਿਸ਼ਨ ਨਾ ਦੇਣੀ, ਬਾਰ-ਬਾਰ ਕੰਮ 'ਚ ਅੜਿੱਕੇ ਪਾਣੇ।
ਹੂੰ ਜੀ ਹੂੰ
ਤੇ ਉੱਥੇ ਹੀ ਪੈਰਲਲ ਮਤਲਬ ਜਿਹੜੀ ਸੰਘ ਦੀ ਇੱਕ ਸਟੂਡੈਂਟ ਵਿੰਗ ਆਰ ਐਸ ਐਸ ਦਾ ਏ ਬੀ ਵੀ ਪੀ, ਉਹਦਾ ਇੱਥੇ ਪ੍ਰਧਾਨ ਜਿੱਤਦਾ ਏ, ਤੇ ਜਿੱਤਦੇ ਸਾਰ ਇੱਥੇ ਪ੍ਰੋਗਰਾਮ ਕਰਵਾਏ ਜਾਂਦੇ ਨੇ ਵੱਡੇ ਆਡੀਟੋਰੀਅਮਾਂ ਦੇ ਵਿੱਚ।
ਜੀ, ਹੂੰ ਜੀ ਹੂੰ
ਤੇ ਦੇਖਣ ਦੀ ਗੱਲ ਇਹ ਆਉਂਦੀ ਹੈ ਕਿ ਉਸ ਦੇ ਵਿੱਚ ਜਿਹੜਾ ਡੀਨ ਸਟੂਡੈਂਟ ਵੈਲਫੇਅਰ ਹੈ, ਉਹ ਬਾਕੀ ਨੁਮਾਇੰਦਿਆਂ ਤੋਂ ਆਪ ਸਾਈਨ ਕਰਵਾ ਰਿਹਾ ਕਹਿ ਕਹਿ ਕੇ ਕਿ ਇਹ ਪ੍ਰੋਗਰਾਮ ਕਰਾਉਣਾ, ਇਹਦੇ ਉੱਤੇ ਸਾਈਨ ਕਰੋ, ਜਦ ਕਿ ਪ੍ਰੋਗਰਾਮ ਉਹ ਪ੍ਰਧਾਨ ਨੇ ਕਰਵਾਉਣਾ ਹੈ।
ਹੂੰ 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 ਜੀ।
ਮਤਲਬ ਉਹ ਆਰ ਐਸ ਐਸ ਦਾ ਨੁਮਾਇੰਦਾ ਬਣ ਕੇ, ਉਹ ਪ੍ਰਧਾਨ ਦਾ ਨੁਮਾਇੰਦਾ ਬਣ ਕੇ ਸਾਰੇ ਕੌਂਸਲ ਮੈਂਬਰਾਂ ਤੋਂ ਸਾਈਨ ਕਰਵਾ ਰਿਹਾ।
ਹੂੰ ਜੀ।
ਤੇ ਉੱਥੇ ਹੀ ਜੇ ਅਜਮੇਰ ਸਿੰਘ ਨੇ ਵੀ ਉਹਨਾਂ ਨੂੰ ਅਸੀਂ ਇੱਕ ਵਿਦਵਾਨ ਵਜੋਂ ਐਜ਼ ਅ ਬੁਲਾਰਾ ਅਸੀਂ ਸੱਦਦੇ ਹਾਂ ਇੱਥੇ ਪੰਜਾਬ ਯੂਨੀਵਰਸਿਟੀ ਦੇ ਵਿੱਚ, ਉੱਥੇ ਇਹਨਾਂ ਦੀ ਆਬਜੈਕਸ਼ਨ ਇਹ ਸੀ ਕਿ ਤੁਹਾਡਾ ਬੁਲਾਰਾ ਕਈ ਸਾਲ ਅੰਡਰਗਰਾਊਂਡ ਰਿਹਾ, ਅਸੀਂ ਇਹੋ ਜਿਹੇ ਜਿਹੜੇ ਲੋਕ ਨੇ ਇਹਨਾਂ ਨੂੰ ਪੰਜਾਬ ਯੂਨੀਵਰਸਿਟੀ ਦੇ ਅਕੈਡਮਿਕ ਦਾਇਰੇ ਦੇ ਵਿੱਚ ਨਹੀਂ ਆਉਣਾ ਆਉਣ ਦੇ ਸਕਦੇ।
ਹੂੰ ਹਾਂ ਜੀ।
ਜਦ ਕਿ ਸਾਡਾ ਮਤਲਬ ਜਦੋਂ ਅਸੀਂ ਸਹੁੰ ਚੱਕ ਸਮਾਗਮ ਹੁੰਦਾ ਏ ਕਾਉਂਸਲ ਮੈਂਬਰ ਵਜੋਂ, ਸਾਡੇ ਦਫ਼ਤਰ ਦਾ ਜਿਹੜਾ ਮਤਲਬ ਉਦਘਾਟਨ ਹੈ ਇੱਕ ਤਰ੍ਹਾਂ ਵੀ ਉਹ ਸਰਦਾਰ ਅਜਮੇਰ ਸਿੰਘ ਦੀ ਹਾਜ਼ਰੀ ਦੇ ਵਿੱਚ ਅਸੀਂ ਕੀਤਾ।
ਹੂੰ ਜੀ ਜੀ।
ਵੀ ਇੱਕ ਅਕੈਡਮਿਕ ਇੰਸਟੀਚਿਊਟ ਹੈ ਵੀ ਜਿੱਥੇ ਸਾਡੀਆਂ ਮਤਲਬ ਸਿੱਖਾਂ ਦੀਆਂ ਤੇ ਪੰਜਾਬ ਦੀਆਂ ਨਸਲਾਂ ਨੇ ਪੜ੍ਹਨਾ ਏ, ਇੱਕ ਇੰਟੈਲੈਕਚੁਅਲ ਵਰਗ ਪੈਦਾ ਕਰਨਾ, ਉਸ ਦੇ ਵਿੱਚ ਮੌਕੇ ਤੇ ਇੱਕ ਅਸੀਂ ਮਤਲਬ ਵਿਦਵਾਨ ਨੂੰ ਸੱਦ ਕੇ ਉੱਥੇ ਆਪ ਦਾ ਉਦਘਾਟਨ ਕਰ ਰਹੇ ਹਾਂ ਤੇ ਉਹਨਾਂ ਦੇ ਪ੍ਰੋਗਰਾਮ ਕਰਵਾ ਰਹੇ ਹਾਂ।
ਹੂੰ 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 ਜੀ।
ਪਰ ਫਿਰ ਇਹਨਾਂ ਨੂੰ ਇਹੀ ਤਕਲੀਫ ਹੁੰਦੀ ਹੈ ਕਿ ਇੱਥੇ ਕਿਸੇ ਵੀ ਵਰਗ ਦਾ, ਖਾਸ ਕਰ ਘੱਟ ਗਿਣਤੀ ਕੌਮਾਂ ਦਾ ਵੀ, ਸਿੱਖਾਂ ਦਾ ਜਾਂ ਪੰਜਾਬ ਤੋਂ ਕੋਈ ਵੀ ਵਰਗ ਉੱਪਰ ਨਾ ਉੱਠੇ।
ਹੂੰ ਹੂੰ
ਸੋ ਉਸ ਗੱਲ ਤੇ ਇਹਨਾਂ ਨੇ ਬੜੀ ਮਤਲਬ ਸਾਨੂੰ ਲੱਗਦੀ ਆ ਵੀ ਸ਼ਰਮਨਾਕ ਘਟਨਾ ਇਹਨਾਂ ਦੀ ਹਰਕਤ ਹੈ ਕਿ ਇੱਕ ਵਿਦਵਾਨ ਨੂੰ ਇਹ ਗੱਲ ਕਹਿਣੀ ਕਿ ਅੰਡਰਗਰਾਉਂਡ ਰਿਹਾ ਜੀ ਤੁਹਾਡਾ ਇਹ।
ਦਰਸ਼ਪ੍ਰੀਤ, ਤੁਸੀਂ ਦੱਸ ਰਹੇ ਹੋ ਕਿ ਜਿਸ ਤਰੀਕੇ ਨਾਲ ਏ ਬੀ ਵੀ ਪੀ ਨੇ ਇੱਕ ਇੱਥੇ ਪ੍ਰੋਗਰਾਮ ਕਰਵਾਉਣਾ ਸੀ, ਉਹਦੇ ਲਈ ਖਾਸ ਤੌਰ 'ਤੇ ਡੀ ਐਸ ਡਬਲਿਊ ਜਾਂ ਹੋਰ ਜਿਹੜਾ ਹੈਗਾ ਇੱਥੇ ਤੁਹਾਡਾ ਪ੍ਰਸ਼ਾਸਨਿਕ ਅਮਲਾ ਹੈ, ਉਹ ਖੁਦ ਸਿਗਨੇਚਰ ਕਰਵਾਉਂਦੇ ਨੇ।
ਜੀ
ਤਾਂ ਦੂਜੇ ਪਾਸੇ ਜਦੋਂ ਸੱਥ ਨੇ ਕੋਈ ਪ੍ਰੋਗਰਾਮ ਕਰਵਾਉਣਾ ਜਾਂ ਹੋਰ ਪੰਜਾਬੀ ਕਮਿਊਨਿਟੀ ਨੇ ਕਰਵਾਉਣਾ, ਤਾਂ ਉਹਨਾਂ ਨਾਲ ਇੱਕ ਤਰ੍ਹਾਂ ਦਾ ਇਹ ਵਿਤਕਰਾ ਕੀਤਾ ਜਾਂਦਾ ਹੈ ਜਾਂ ਇੱਕ ਕਹਿ ਲਈਏ ਵੀ ਇੱਕ ਵਰਗ ਨਾਲ ਕੀਤਾ ਜਾਂਦਾ ਹੈ ਨਾ। ਤਾਂ ਕੀ ਕਾਰਨ ਵੇਖਦੇ ਹੋ, ਜਾਂ ਤੁਸੀਂ ਵਾਰ-ਵਾਰ ਇੱਕ ਇਹ ਸਵਾਲ ਖੜ੍ਹਾ ਕਰਦੇ ਹੋ, ਚੋਣਾਂ ਵੇਲੇ ਵੀ ਇਹ ਸਵਾਲ ਖੜ੍ਹਾ ਹੋਇਆ ਸੀ ਕਿ ਆਰ ਐਸ ਐਸ ਹਾਵੀ ਹੋਈ ਆ ਪੰਜਾਬ ਯੂਨੀਵਰਸਿਟੀ ਦੀਆਂ ਚੋਣਾਂ ਦੇ ਉੱਪਰ, ਉਹਨਾਂ ਨੇ ਧੱਕੇਸ਼ਾਹੀ ਕਰਕੇ ਜਿਹੜਾ ਆਪਣਾ ਨੁਮਾਇੰਦਾ ਜਿਤਾਇਆ ਹੈਗਾ।
ਜੀ
ਇਹ ਸਵਾਲ ਵਾਰ-ਵਾਰ ਉੱਠਦੇ ਨੇ, ਪਰ ਇਹਨਾਂ ਦੇ ਪਿੱਛੇ ਤਰਕ ਕਿੰਨਾ ਕੁ ਹੈ?
ਇਹ ਤਰਕ ਦੇਖਣ ਦੀ ਗੱਲ ਤੁਸੀਂ ਇਹ ਦੇਖੋ ਵੀ ਅੱਜ ਦੇ ਟਾਈਮ ਦੇ ਵਿੱਚ ਇੱਕ ਪੰਜਾਬ ਯੂਨੀਵਰਸਿਟੀ ਦੀ ਗਵਰਨਿੰਗ ਬਾਡੀ ਸੀ ਸੈਨੇਟ, ਵੀ ਜਿਹੜੀ ਇੱਕ ਇਲੈਕਟਡ ਬਾਡੀ ਹੁੰਦੀ ਸੀ, ਵੀ ਉਹਨੂੰ ਆਹ ਜਿਹੜੇ ਯੂਨੀਵਰਸਿਟੀ ਦੇ ਨੁਮਾਇੰਦੇ ਨੇ, ਜਿਹੜੇ ਇੱਥੋਂ ਦੇ ਪੜ੍ਹੇ ਵਿਦਿਆਰਥੀ ਨੇ, ਉਹ ਉਹਨਾਂ ਨੂੰ ਇਲੈਕਟ ਕਰਕੇ ਭੇਜਦੇ ਸੀ।
ਜੀ। ਹੂੰ ਹੂੰ ਹੂੰ
ਯੂਨੀਵਰਸਿਟੀ ਵੱਲੋਂ ਉਹਦੀ ਚਾਰ ਸਾਲ ਬਾਅਦ ਇਲੈਕਸ਼ਨਾਂ ਹੋਣੀਆਂ ਹੁੰਦੀਆਂ ਨੇ, ਸੈਂਟਰ ਨੇ ਉਹਦੀ ਪਰਮਿਸ਼ਨ ਨਹੀਂ ਦਿੱਤੀ, ਪੰਜਾਬ ਯੂਨੀਵਰਸਿਟੀ ਨੇ ਉਹਦੀ ਪਰਮਿਸ਼ਨ ਨਹੀਂ ਦਿੱਤੀ।
ਜੀ। ਹਾਂ।
ਅੱਜ ਦੇ ਮੌਜੂਦਾ ਟਾਈਮ ਦੇ ਵਿੱਚ ਵੀ ਇਹ ਇੱਕ ਨਿਜ਼ਾਮ ਬਣਿਆ ਹੋਇਆ ਹੈ, ਇੱਕ ਰਜੀਮ ਬਣਿਆ ਹੋਇਆ ਹੈ ਵੀ ਜਿੱਥੇ ਵਾਈਸ ਚਾਂਸਲਰ ਹੈ ਜਿਹੜੀ ਸੈਂਟਰ ਵੱਲੋਂ ਅਪਾਇੰਟਡ ਹੁੰਦੀ ਹੈ, ਇੱਕ ਪੋਲੀਟੀਕਲ ਪੋਜੀਸ਼ਨ ਹੈ, ਵੀ ਉਹ ਇੱਥੇ ਦੀ ਡਿਕਟੇਟਰ ਬਣੀ ਹੋਈ ਹੈ, ਉਹਦੀ ਮਰਜ਼ੀ ਹੈ ਜਿਹਨੂੰ ਲਾਣਾ, ਕਿਹਨੂੰ ਲਾਣਾ ਤੇ ਕਿਹਨੂੰ ਲਾਉਣਾ ਹੈ।
ਜੀ। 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 ਹੂੰ ਜੀ।
ਤੇ ਦੂਜੇ ਪਾਸੇ ਵੀ ਜਿੰਨੀ ਇੱਥੇ ਹੋਰ ਅਪਾਇੰਟਮੈਂਟਾਂ ਹੁੰਦੀਆਂ ਨੇ, ਉਹ ਚਾਹੇ ਡੀਨ ਸਟੂਡੈਂਟ ਵੈਲਫੇਅਰ ਦੀ ਹੋਵੇ, ਚਾਹੇ ਕਿਸੇ ਚੇਅਰਪਰਸਨ ਦੀ ਹੋਵੇ, ਵਾਰਡਨ ਦੀ ਹੋਵੇ, ਚਾਹੇ ਰਜਿਸਟਰਾਰ ਦੀ ਹੋਵੇ, ਉਹਦੀ ਮਰਜ਼ੀ ਨਾਲ ਹੋਣੀ ਹੈ।
ਹਾਂ। ਹੂੰ ਹਾਂ।
ਤੇ ਅੱਜ ਦੇ ਟਾਈਮ ਦੇ ਵਿੱਚ ਚਾਹੇ ਉਹ ਡੀਨ ਸਟੂਡੈਂਟ ਵੈਲਫੇਅਰ ਹੋਵੇ, ਰਜਿਸਟਰਾਰ ਹੈ, ਇਹ ਆਫੀਸ਼ੀਅਲ ਮੈਂਬਰ ਨੇ, ਮੈਂ ਨਾਮ ਲੈ ਕੇ ਮੈਨੂੰ ਕੋਈ ਸੰਕੋਚ ਨਹੀਂ ਵੀ ਡੀਨ ਸਟੂਡੈਂਟ ਵੈਲਫੇਅਰ ਅਮਿਤ ਚੌਹਾਨ ਨੇ, ਇਹ ਆਰਐਸਐਸ ਦੇ ਆਫੀਸ਼ੀਅਲੀ ਮੈਂਬਰ ਵੀ ਨੇ।
ਜੀ। ਹੂੰ ਹੂੰ ਅੱਛਾ।
ਤੇ ਇੱਥੇ ਜੇ ਏ ਬੀ ਵੀ ਪੀ ਜਿੱਤਦੀ ਹੈ, ਸੰਘ ਦਾ ਪ੍ਰਧਾਨ ਜਿੱਤਦਾ ਹੈ, ਉਸਦੇ ਵਿੱਚ ਪਿਛਲੇ ਸਾਲ ਦੀ ਘਟਨਾ ਹੈ ਕਿ ਇਹਨਾਂ ਦੀ ਇੱਕ ਨੁਮਾਇੰਦਾ ਕੁੜੀ ਖੜੀ ਹੁੰਦੀ ਹੈ ਪ੍ਰਧਾਨਗੀ ਵਾਸਤੇ, ਉਹਨਾਂ ਦੇ ਜਿਹੜੇ ਘਰ ਦੇ ਨੇ, ਮਾਤਾ ਪਿਤਾ ਨੇ, ਉਹ ਇੱਕ ਸੈਨੇਟ ਮੈਂਬਰ ਹੈ ਤੇ ਇੱਕ ਇੱਥੇ ਯੂਨੀਵਰਸਿਟੀ ਦੇ ਵਿੱਚ ਉਪ ਅਧਿਕਾਰੀ ਨੇ।
ਹੂੰ ਜੀ। ਜੀ। ਹੂੰ ਜੀ।
ਉਹਨਾਂ ਵੱਲੋਂ ਸਟੂਡੈਂਟਾਂ ਦੇ ਨੰਬਰ ਪ੍ਰੋਵਾਈਡ ਕਰਾਏ ਜਾਂਦੇ ਨੇ, ਤੇ ਹਰੇਕ ਬੱਚੇ ਨੂੰ ਦਿਹਾੜੀ ਦੇ ਚਾਰ ਚਾਰ ਪੰਜ ਪੰਜ ਫੋਨ ਆਉਂਦੇ ਨੇ ਕਿ ਫਲਾਣਾ ਕੈਂਡੀਡੇਟ ਏਬੀਵੀਪੀ ਦਾ ਪ੍ਰਧਾਨਗੀ ਦਾ ਨੁਮਾਇੰਦਾ ਏ ਤੇ ਉਹਨੂੰ ਵੋਟ ਪਾਓ।
ਹੂੰ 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 ਜੀ ਹਾਂ ਜੀ।
ਇਸ ਸਾਲ ਇਸ ਸਾਲ ਹਰੇਕ ਰਿਸਰਚ ਸਕਾਲਰ ਹੋਵੇ, ਚਾਹੇ ਚਾਹੇ ਕੋਈ ਆਪਣਾ ਮਾਸਟਰਸ ਦਾ ਸਟੂਡੈਂਟ ਹੋਵੇ, ਜਿਹੜੇ ਪੀ ਐਚ ਡੀ ਸਕਾਲਰ ਨੇ ਉਹਨਾਂ ਦੇ ਗਾਈਡ ਵੱਲੋਂ ਇੰਨਾ ਪ੍ਰੈਸ਼ਰ ਆ ਰਿਹਾ ਉਹਨਾਂ ਤੇ ਕਿ ਏਬੀਵੀਪੀ ਨੂੰ ਹੀ ਵੋਟ ਪਾਣੀ ਹੈ।
ਹੂੰ ਜੀ, ਹਾਂ ਜੀ।
ਤੇ ਉਸ ਤੋਂ ਬਾਅਦ ਜਿਹੜੇ ਗਾਈਡ ਨੇ ਉਹਨਾਂ ਨੂੰ, ਜਿਹੜੇ ਮਤਲਬ ਪ੍ਰੋਫੈਸਰ ਨੇ, ਜਿਹੜੇ ਅਸਿਸਟੈਂਟ ਪ੍ਰੋਫੈਸਰ ਨੇ, ਉਹ ਧਮਕਾ ਰਹੇ ਨੇ।
ਜੀ ਹੂੰ
ਇੱਥੋਂ ਦਾ ਜਿੰਨਾ ਸੈਨੇਟ ਮੈਂਬਰ ਨੇ, ਮਤਲਬ ਸੈਨੇਟਰਾਂ ਦਾ ਬਹੁਤ ਵੱਡਾ ਇੱਕ ਸਰਕਲ ਹੁੰਦਾ ਏ ਪੰਜਾਬ ਯੂਨੀਵਰਸਿਟੀ ਦੇ ਸਟਰਕਚਰ ਦੇ ਵਿੱਚ, ਉਹਨਾਂ ਦੇ ਉਹ ਉਹਨਾਂ ਦੇ ਮਤਲਬ ਫਰੰਟ ਤੇ ਹੋ ਕੇ ਸੈਨੇਟ ਮੈਂਬਰ ਨੇ ਲਾਜਵੰਤ ਵਿਰਕ, ਉਹਨਾਂ ਨੇ ਕੰਮ ਕੀਤਾ ਏ।
ਹੂੰ ਬਿਲਕੁਲ ਬਿਲਕੁਲ ਬਿਲਕੁਲ। ਹੂੰ ਜੀ।
ਫਿਰ ਚਾਹੇ ਡੀਨ ਸਟੂਡੈਂਟ ਵੈਲਫੇਅਰ ਹੋਵੇ ਹੋਸਟਲਾਂ ਦੇ ਨਾਮ ਤੇ ਕਿ ਅਸੀਂ ਤੁਹਾਡੇ ਹੋਸਟਲ ਖੁਲਵਾਈ ਚੱਲਾਂਗੇ, ਠੀਕ ਹੈ, ਤੇ ਬੱਚਿਆਂ ਦੀ ਵੋਟ, ਬੱਚਿਆਂ ਨੂੰ ਕਹਿ ਲਓ ਤੁਸੀਂ ਮੈਨੂਪਲੇਟ ਕਰਨਾ।
ਹੂੰ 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 ਹੂੰ
ਉਸ ਤੋਂ ਬਾਅਦ ਮਤਲਬ ਸਿੱਧੀ ਇਹ ਗੱਲ ਹੈ ਕਿ ਜਿੱਥੇ ਪ੍ਰਧਾਨ ਨੇ ਕੋਈ ਫੈਸਟ ਕਰਾਉਣਾ, ਉਹਦੀ ਪਰਮਿਸ਼ਨ ਜੇ ਡੀਨ ਮੰਗ ਰਿਹਾ ਏ, ਉਹ ਉਹ ਸਿੱਧਾ ਇਹ ਹੈ ਕਿ ਉਹ ਆਰ ਐਸ ਐਸ ਦਾ ਹੀ ਕਾਰਜ ਕਰ ਰਹੇ ਨੇ।
ਜੀ, ਹੂੰ
ਇਹ ਨਾਲੇ ਲੜੀ ਹੁਣ ਦੀ ਨਹੀਂ, ਇਹ ਬੜੇ ਲੰਬੇ ਸਮੇਂ ਤੋਂ ਯੂਨੀਵਰਸਿਟੀ ਨੂੰ ਪ੍ਰਾਈਵੇਟ ਕਰਨ ਦਾ, ਪ੍ਰਾਈਵੇਟਾਈਜ਼, ਸੈਂਟਰਲਾਈਜ਼ ਤੇ ਸੈਫਰਨਾਈਜ਼ ਕਰਨ ਦਾ ਇਹ ਕੰਮ ਹੈ।
ਹੂੰ ਹਾਂ ਹਾਂ
ਉਹ ਚਾਹੇ ਪਿਛਲਾ ਜਿਹੜਾ ਵੀ ਸੀ ਸੀ ਰਾਜਕੁਮਾਰ ਉਹ ਹੋਵੇ, ਚਾਹੇ ਹੁਣ ਰੇਨੂ ਵਿਜ ਨੇ, ਇਹ ਹੈ ਵੀ ਇਹ ਉਸੇ ਲੜੀ ਤਹਿਤ ਸਾਰਾ ਕੰਮ ਕਰ ਰਹੇ ਨੇ।
ਹੂੰ ਜੀ ਓਕੇ ਅੱਛਾ, ਜਿਵੇਂ ਹੁਣ ਸੈਮੀਨਾਰ ਹੋਣਾ ਮੰਡੇ ਨੂੰ, ਅੱਜ ਸ਼ਨੀਵਾਰ, ਅੱਜ ਵੀ ਯੂਨੀਵਰਸਿਟੀ ਆਫ ਆ, ਕੱਲ੍ਹ ਨੂੰ ਸੰਡੇ ਆ, ਤੁਹਾਨੂੰ ਜਗ੍ਹਾ ਦਾ ਹਾਲੇ ਉਹਨਾਂ ਨੇ ਫਾਈਨਲ ਨਹੀਂ ਕੀਤਾ, ਪੂਰੀ ਤਰ੍ਹਾਂ ਆਬਜੈਕਸ਼ਨ ਲਾ ਤਾ ਉਹਨਾਂ ਨੇ, ਮਤਲਬ ਕਲੀਅਰ ਕੱਟ ਕਰਤਾ ਕਿ ਤੁਹਾਨੂੰ ਨਹੀਂ ਮਿਲੇਗੀ ਜਗ੍ਹਾ।
ਜੀ। ਹਾਂਜੀ
ਫਿਰ ਤੁਸੀਂ ਅੱਗੇ ਹੁਣ ਕੀ ਸੋਚਿਆ, ਕਿਉਂਕਿ ਸੈਮੀਨਾਰ ਤਾਂ ਤੁਸੀਂ ਰੱਖ ਰੱਖਿਆ?
ਹਾਂਜੀ ਨਹੀਂ, ਇਹਦੇ ਵਿੱਚ ਮਤਲਬ ਸੱਥ ਦਾ ਜਮਾ ਸਪਸ਼ਟ ਸਟੈਂਡ ਹੈ।
ਹੂੰ
ਮੈਂ ਪ੍ਰਧਾਨ ਪ੍ਰਧਾਨ ਹੋਣ ਦੇ ਨਾਤੇ ਵੀ ਇਹ ਗੱਲ ਕਲੀਅਰ ਕਰ ਦਿੰਦਾ ਕਿ ਜੇ ਅਸੀਂ ਸਤਾਈ ਤਰੀਕ ਦਾ ਪ੍ਰੋਗਰਾਮ ਰੱਖਿਆ ਤਾਂ ਪ੍ਰੋਗਰਾਮ ਹੋਊਗਾ।
ਹੂੰ
ਉਹਦੇ ਵਾਸਤੇ ਚਾਹੇ ਸਾਨੂੰ ਕਿਸੇ ਦੇ ਦਫ਼ਤਰ ਦੇ ਬਾਹਰ ਕਰਨਾ ਪੈ ਜੇ, ਚਾਹੇ ਕਿਸ ਕਿਤੇ ਸਾਨੂੰ ਕਰਨਾ ਪੈ ਜੇ, ਪੰਜਾਬ ਯੂਨੀਵਰਸਿਟੀ ਦੇ ਹਦੂਦ ਦੇ ਅੰਦਰ ਇਹ ਸੈਮੀਨਾਰ ਹੋ ਕੇ ਹਟੂਗਾ।
ਹੂੰ ਹੂੰ
ਇਹ ਮਤਲਬ ਸੱਥ ਦੀ ਮਤਲਬ ਕਹਿ ਲਓ ਵੀ ਡੰਕੇ ਦੀ ਚੋਟ ਤੇ ਅਸੀਂ ਕਰਾ ਕੇ ਹਟਾਂਗੇ ਇਹ ਪ੍ਰੋਗਰਾਮ।
ਹੂੰ ਜੀ।
ਇਹ ਸਾਡੀ ਜਮਾ ਗੱਲ ਸਪਸ਼ਟ ਹੈ ਜੀ, ਕਲੀਅਰ ਹੈ ਜੀ।
ਦਰਸ਼ਪ੍ਰੀਤ, ਇੱਕ ਸਵਾਲ ਹੋਰ ਉੱਠਦਾ ਗਾ, ਉਹ ਇਹ ਹੈ ਕਿ ਸੱਥ ਜਥੇਬੰਦੀ ਭਾਈ ਜਸਵੰਤ ਸਿੰਘ ਖਾਲੜਾ, ਜੋ ਸਾਡੇ ਸ਼ਹੀਦ ਨੇ, ਬੜੇ ਸਤਿਕਾਰਯੋਗ ਨੇ, ਉਹਨਾਂ ਦੀ ਸੋਚ ਨੂੰ ਲੈ ਕੇ ਚੱਲੀ ਆ। ਸੱਥ ਜਥੇਬੰਦੀ ਨੇ ਤਸਵੀਰ ਵੀ ਖਾਲੜਾ ਸਾਹਿਬ ਦੀ ਆਪਣੇ ਆਫਿਸ ਦੇ ਵਿੱਚ ਲਾਈ ਆ, ਅਤੇ ਤੁਸੀਂ ਚੋਣਾਂ ਦੇ ਵਿੱਚ ਵੀ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਜੀ ਦਾ ਇੱਕ ਨਾਅਰਾ ਲੈ ਕੇ ਚੱਲੇ ਸੀ, ਉਹਨਾਂ ਦੀ ਸੋਚ ਦਾ ਨਾਅਰਾ ਲੈ ਕੇ ਚੱਲੇ ਹੋ, ਅਤੇ ਹੁਣ ਵੀ ਜਿਹੜਾ ਹੈਗਾ ਇਸ ਸੈਮੀਨਾਰ ਦੇ ਵਿੱਚ ਖਾਲੜਾ ਸਾਹਿਬ ਦੇ ਬ੍ਰਦਰ ਸ਼ਾਮਿਲ ਹੋ ਰਹੇ ਨੇ। ਕਿਤੇ ਇਹ ਤਾਂ ਨਹੀਂ ਕਿ ਯੂਨੀਵਰਸਿਟੀ ਪ੍ਰਸ਼ਾਸਨ ਨੂੰ ਜਾਂ ਉਸ ਪ੍ਰਸ਼ਾਸਨ ਦੇ ਉੱਪਰ ਬੈਠੇ ਹੁਕਮਰਾਨਾਂ ਨੂੰ ਖਾਲੜਾ ਸਾਹਿਬ ਦਾ ਨਾਮ, ਖਾਲੜਾ ਸਾਹਿਬ ਦੀ ਸੋਚ ਅਤੇ ਖਾਲੜਾ ਸਾਹਿਬ ਦੇ ਪਰਿਵਾਰਕ ਮੈਂਬਰਾਂ ਦਾ ਆਉਣਾ ਚੁੱਭਦਾ ਹੋਵੇ?
ਜੀ ਬਿਲਕੁਲ, ਜਦੋਂ ਵੀ ਕੋਈ ਸਟੇਟ ਦਾ ਜਿਹੜਾ ਕਾਲੀਆਂ ਕਰਤੂਤਾਂ ਨੇ ਉਹਨਾਂ ਨੂੰ ਨੰਗੇ ਚਿੱਟੇ ਕਰਕੇ ਜੱਗ ਦੇ ਸਾਹਮਣੇ ਰੱਖੂਗਾ ਤੇ ਉਹ ਵੀ ਪੂਰੇ ਫੈਕਟ ਤੇ ਫਿਗਰਾਂ ਦੇ ਨਾਲ, ਸੋ ਸਟੇਟ ਨੂੰ ਹਮੇਸ਼ਾ ਉਸ ਚੀਜ਼ ਦਾ ਖਤਰਾ ਹੁੰਦਾ ਹੈ।
ਹੂੰ ਹੂੰ ਜੀ।
ਉਹ ਚਾਹੇ ਜਥੇਬੰਦੀ ਦੀ ਸ਼ੁਰੂਆਤ ਕਰਨਾ ਹੋਵੇ, ਇਹਦਾ ਵਧਣਾ ਹੋਵੇ, ਮਤਲਬ ਸਮੇਂ-ਸਮੇਂ ਸਿਰ ਅਸੀਂ ਚੀਜ਼ਾਂ ਇਹ ਦੇਖਦੇ ਆ ਰਹੇ ਹਾਂ ਯੂਨੀਵਰਸਿਟੀ ਦੇ ਵਿੱਚ ਕਿ ਅਥਾਰਟੀ ਬੈਕਡ ਤੇ ਆਰਐਸਐਸ ਬੈਕਡ ਇੱਥੇ ਜਥੇਬੰਦੀਆਂ ਵੀ ਖੜੀਆਂ ਕੀਤੀਆਂ ਜਾਂਦੀਆਂ ਨੇ ਸੱਥ ਦੇ ਖਿਲਾਫ, ਉਹਨਾਂ ਨੂੰ ਫੰਡ ਵੀ ਕੀਤਾ ਜਾਂਦਾ ਹੈ।
ਹੂੰ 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 ਜੀ। ਹੂੰ
ਉਸ ਤੋਂ ਬਾਅਦ ਮਤਲਬ ਸਾਡਾ ਜਿਹੜਾ ਐਤਕੀ ਨੋਮੀਨੇਸ਼ਨ ਹੈ, ਉਹ ਨੋਮੀਨੇਸ਼ਨ ਵੀ ਰੋਕਿਆ ਜਾਂਦਾ ਹੈ ਵੀ ਉਹਦੇ ਵਾਸਤੇ ਸਾਰੀ ਜਥੇਬੰਦੀ ਬਾਰਾਂ ਘੰਟਿਆਂ ਦਾ ਸੰਘਰਸ਼ ਕਰਦੀ ਆ ਆਪਦਾ ਨੋਮੀਨੇਸ਼ਨ ਕਲੀਅਰ ਕਰਾਉਣ ਵਾਸਤੇ।
ਹੂੰ ਹੂੰ ਹਾਂ।
ਵੱਖੋ ਵੱਖ ਐਗਜ਼ਾਮਪਲਾਂ ਨੇ ਕਿ ਜਦੋਂ ਇੱਥੇ ਕੋਈ ਵੀ ਪਾਰਟੀ ਇਲੈਕਸ਼ਨਾਂ ਜਿੱਤਦੀ ਹੈ ਤਾਂ ਉਹ ਆਪ ਦੀ ਜਿੱਤ ਦਾ ਐਲਾਨ ਸਟੂਡੈਂਟ ਸੈਂਟਰ ਸਟੂਸੀ ਦੇ ਉੱਪਰ ਜਾ ਕੇ ਕਰਦੀ ਹੈ।
ਹਾਂ ਹੂੰ
ਅੱਜ ਤੱਕ ਪੰਜਾਬ ਯੂਨੀਵਰਸਿਟੀ ਦੀ ਇਲੈਕਸ਼ਨਾਂ 'ਚ ਦੇ ਇਤਿਹਾਸ 'ਚ ਕਦੇ ਇਹ ਚੀਜ਼ ਨਹੀਂ ਹੋਈ ਕਿ ਉਹ ਜਿਹੜਾ ਬਿਲਡਿੰਗ ਆ ਉਹਨੂੰ ਸੀਲ ਕਰਿਆ ਜਾਵੇ।
ਅੱਛਾ।
ਤੇ ਪਰ ਜਦੋਂ ਇਹ ਗੱਲ ਕਲੀਅਰ ਹੋਈ ਹੈ ਅਥਾਰਟੀ ਨੂੰ, ਪੂਰੇ ਪ੍ਰਸ਼ਾਸਨ ਨੂੰ ਕਿ ਸਾਥੀ ਇਸ ਵਾਰ ਵਾਈਸ ਪ੍ਰਧਾਨ ਦੀ ਕੁਰਸੀ ਤੇ ਜਿੱਤ ਰਹੀ ਹੈ, ਉਹਨਾਂ ਨੇ ਉਹ ਪੂਰੀ ਦੀ ਪੂਰਾ ਜਿਹੜਾ ਰਾਹ ਉੱਪਰ ਜਾਂਦਾ ਉਹ ਬਲੌਕ ਕੀਤਾ।
ਹਾਂ ਜੀ। ਹੂੰ
ਬਾਰਾਂ ਬਾਰਾਂ ਫੁੱਟ ਦੇ ਮਤਲਬ ਉੱਥੇ ਬੈਰੀਕੇਡ ਲਾਏ ਗਏ, ਪੁਲਿਸ ਲਾਈ ਗਈ ਕਿ ਉੱਪਰ ਜਾ ਕੇ ਐਲਾਨ ਨਾ ਕਰ ਸਕੇ ਕੋਈ।
ਅੱਛਾ, ਜਿੱਤ ਦਾ ਐਲਾਨ ਨਾ ਕਰ ਸਕੋ।
ਜੀ ਬਿਲਕੁਲ, ਮਤਲਬ ਅੱਗੇ ਇਹ ਹੁੰਦਾ ਕਿ ਸਾਰੀ ਦੀ ਸਾਰੀਆਂ ਟੀਮਾਂ ਹਰੇਕ ਜਥੇਬੰਦੀ ਹਰੇਕ ਪਾਰਟੀਆਂ ਦੇ ਉੱਪਰ ਜਾ ਕੇ ਐਲਾਨ ਕਰਦੀਆਂ ਨੇ।
ਹੂੰ ਹਾਂ, ਉੱਪਰ ਜਾ ਕੇ ਐਲਾਨ ਕਰਦੇ ਨੇ ਉਹ।
ਇਸ ਵਾਰ ਨਵਾਂ ਇੱਕ ਇਹਨਾਂ ਨੇ ਕੰਮ ਫੜਿਆ ਕਿ ਸਿਰਫ ਪੰਜ ਬੰਦੇ ਜਾਣਗੇ, ਸਿਰਫ ਦੋ ਬੰਦੇ ਜਾਣਗੇ, ਕੋਈ ਨਹੀਂ ਜਾਊਗਾ।
ਹੂੰ ਹੂੰ
ਤੇ ਉੱਥੇ ਵੀ ਇਹ ਗੱਲ ਕਲੀਅਰ ਸੀ ਵੀ ਉੱਥੇ ਫੇਰ ਤੋਂ ਬਾਰਾਂ ਫੁੱਟ ਦੀ ਮਤਲਬ ਖਾਲੜਾ ਸਾਹਿਬ ਦੀ ਫੋਟੋ ਲੱਗੂਗੀ, ਲੋਕਾਂ ਨੂੰ ਪਤਾ ਲੱਗੂਗਾ।
ਹਾਂ। ਹੂੰ
ਸਾਨੂੰ ਇੱਥੇ ਬੱਚੇ ਯੂਪੀ ਬਿਹਾਰ ਦੇ ਆ ਕੇ ਮਤਲਬ ਹੋਸਟਲਾਂ 'ਚ ਅਸੀਂ ਦੇਖਦੇ ਹਾਂ, ਕਲਾਸ ਕੰਪੇਨ ਤੋਂ ਬਾਅਦ ਹੋਸਟਲਾਂ 'ਚ ਜਾ ਕੇ ਦੇਖਦੇ ਨੇ ਵੀ who is Khalra.
ਹਾਂ ਹਾਂ ਹੂੰ
ਤੇ ਜਦੋਂ ਬੰਦੇ ਉਹ ਦੇਖਦੇ ਨੇ ਵੀ ਖਾਲੜਾ ਸਾਹਿਬ ਨੇ ਕੀ ਕੁਰਬਾਨੀ ਹੈ, ਕੀ ਉਹਨਾਂ ਨੇ ਨੰਗਾ ਚਿੱਠਾ, ਕੀ ਜਿੰਨਾ ਪੱਚੀ ਹਜ਼ਾਰ ਲਾਸ਼ਾਂ ਦਾ ਵੇਰਵਾ ਦਿੱਤਾ ਏ, ਉਹ ਜਵਾਕ ਪੜ੍ਹਦੇ ਨੇ, ਸੋ ਦੁਨੀਆ ਨੂੰ ਪਤਾ ਲੱਗਦਾ ਏ।
ਬਿਲਕੁਲ। ਹੂੰ ਹੂੰ
ਉਹਨੂੰ ਰੋਕਣ ਵਾਸਤੇ ਮਤਲਬ ਇਹਨਾਂ ਨੇ ਉਹ ਵੀ ਸੀਲ ਕੀਤਾ।
ਹਾਂ।
ਉਸ ਤੋਂ ਬਾਅਦ ਵੀ ਹਰੇਕ ਦਫ਼ਤਰ ਦੇ ਵਿੱਚ ਜਿਹੜਾ ਵਿਦਿਆਰਥੀ ਜਿੱਤਦੇ ਨੇ ਆਪਦੇ ਆਈਡਲ ਜਾਂ ਆਪਦੀ ਪਾਰਟੀਆਂ ਦੀ ਫੋਟੋ ਲਾਉਂਦੇ ਨੇ।
ਹਾਂ ਬਿਲਕੁਲ ਲਾਉਂਦੇ ਨੇ।
ਮਤਲਬ ਇਹ ਸਰਦਾਰ ਅਜਮੇਰ ਸਿੰਘ ਵੱਲੋਂ ਤੇ ਸਾਰੀ ਟੀਮ ਵੱਲੋਂ ਸ਼ਹੀਦ ਭਾਈ ਜਸਵੰਤ ਸਿੰਘ ਜੀ ਖਾਲੜਾ ਦੀ ਫੋਟੋ ਆਪਦੇ ਦਫ਼ਤਰ ਦੇ ਵਿੱਚ ਲਾਈ ਗਈ।
ਜੀ। ਠੀਕ ਹੈ।
ਤੇ ਪੂਰਾ ਇੱਕ ਹਫ਼ਤਾ ਵੀ ਸਾਡੇ ਜਿਹੜੇ ਵਾਈਸ ਪ੍ਰਧਾਨ ਨੇ ਅਸ਼ਮੀਤ ਸਿੰਘ, ਉਹਨਾਂ ਨੂੰ ਡੀਨ ਵੱਲੋਂ ਹਰਾਸ ਕੀਤਾ ਗਿਆ।
ਹੂੰ ਹੂੰ ਹੂੰ
ਬਤੌਰ ਵਾਈਸ ਪ੍ਰਧਾਨ ਉਹਨਾਂ ਦਾ ਕੋਈ ਕੰਮ ਨਹੀਂ ਵਿਦਿਆਰਥੀਆਂ ਦਾ ਕਰਨ ਦਿੱਤਾ ਇੱਕ ਹਫ਼ਤਾ, ਇਹ ਗੱਲ ਕਹਿ ਕੇ ਕਿ ਇਹਨਾਂ ਦਾ ਕੰਮ ਨਹੀਂ ਕਰਨਾ, ਬਾਕੀ ਸਾਰਿਆਂ ਦੇ ਕੰਮ ਹੋ ਰਹੇ ਨੇ,
ਅੱਛਾ। ਮਤਲਬ ਜਿਹੜੇ ਪ੍ਰਸ਼ਾਸਨਿਕ ਕੰਮ ਸੀ ਅਸ਼ਮੀਤ ਸਿੰਘ ਨੇ ਬਤੌਰ ਮੀਤ ਪ੍ਰਧਾਨ ਕਰਨੇ ਸਨ, ਉਹ ਉਹਨਾਂ ਦੇ ਕੋਈ ਕੰਮ ਉਹਨਾਂ ਨੂੰ ਕਰਨ ਨਹੀਂ ਦਿੱਤੇ ਗਏ।
ਨਹੀਂ ਕਰਨ ਦਿੱਤੇ ਗਏ। ਹਰ ਉਹ ਮਤਲਬ ਸਾਰੇ ਦਫ਼ਤਰਾਂ ਦੇ ਵਿੱਚ ਖਾਸ ਕਹਿ ਕੇ ਕਿ ਸੱਥ ਦਾ ਕੋਈ ਕੰਮ ਨਹੀਂ ਹੋਣਾ ਚਾਹੀਦਾ।
ਹੂੰ ਹੂੰ
ਉਸ ਤੋਂ ਬਾਅਦ ਮਤਲਬ ਸਾਰੇ ਉਹਨੂੰ ਸੱਦ ਕੇ ਇਹ ਗੱਲ ਕਹਿਣੀ ਕਿ ਤੁਸੀਂ ਆਪਦੇ ਦਫ਼ਤਰ ਤੋਂ ਫੋਟੋ ਉਤਾਰ ਦਿਓ।
ਹੂੰ ਜਸਵੰਤ ਭਾਈ ਜਸਵੰਤ ਸਿੰਘ ਖਾਲੜਾ ਜੀ ਦੀ।
ਜੀ ਬਿਲਕੁਲ, ਵੀ ਅਗਰ ਤੁਸੀਂ ਫੋਟੋ ਉਤਾਰ ਦਿੰਦੇ ਹੋ ਤਾਂ ਤੁਹਾਡੇ ਸਾਰੇ ਕੰਮ ਹੋ ਜਾਣਗੇ।
ਹੂੰ ਹੂੰ ਅੱਛਾ।
ਉਹ ਪਰ ਜਦੋਂ ਦਸ ਦਿਨਾਂ ਬਾਅਦ ਪ੍ਰਧਾਨ ਨੇ ਆਪਦੇ ਦਫ਼ਤਰ 'ਚ ਸਵਾਮੀ ਵਿਵੇਕਾਨੰਦ ਦੀ ਫੋਟੋ ਲਾਈ ਆ, ਉਹ ਉਹਨਾਂ ਨੂੰ ਵੀ ਇੱਕ ਹੋ ਗਿਆ ਕਿ ਹੁਣ ਇਹਨਾਂ ਨੇ ਵੀ ਲਾ ਲਈ, ਹੁਣ ਅਸੀਂ ਕਹਿ ਨਹੀਂ ਸਕਦੇ।
ਹੂੰ ਜੀ। ਹੂੰ
ਫਿਰ ਉਹ ਕੰਮ ਦਸ ਕੁ ਦਿਨ ਚੱਲੇ ਨੇ।
ਜੀ।
ਫਿਰ ਦਫ਼ਤਰ 'ਚ ਸੱਦ ਕੇ ਮਤਲਬ ਹਰਾਸ ਕਰਨਾ, ਗ੍ਰਿਲ ਕਰਨਾ ਕਿ ਤੁਸੀਂ ਆਰ ਐਸ ਐਸ ਦੇ ਖਿਲਾਫ ਨਹੀਂ ਕੁਛ ਬੋਲਣਾ, ਤੁਹਾਡੇ ਕੰਮ ਹੋਣਗੇ, ਨਹੀਂ ਕੰਮ ਨਹੀਂ ਹੁੰਦਾ ਕੋਈ।
ਜੀ। ਹੂੰ ਅੱਛਾ।
ਇਹ ਮਤਲਬ ਇਹ ਨਹੀਂ ਕਿ ਕੋਈ ਵੈਸੇ ਡਾਇਲੋਗ ਮਾਰਤਾ ਜਾਂ ਹਵਾਈ ਗੱਲ ਹੈ, ਵੀ ਇਹ ਮਤਲਬ ਮੈਂ ਐਡੀ ਗਰੰਟੀ ਦੇ ਕੇ ਗੱਲ ਕਹਿੰਦਾ ਕਿ ਜੇ ਤੁਸੀਂ ਡੀਨ ਦਫ਼ਤਰ ਦੇ ਕੈਮਰੇ ਖਲਗਾ ਕੇ ਦੇਖ ਲਓਗੇ, ਸੋ ਇਹ ਗੱਲਾਂ ਉੱਥੇ ਹੋਈਆਂ ਨੇ।
ਹੂੰ ਹਾਂ।
ਇਹ ਗੱਲ ਅਸੀਂ ਜੇ ਕਿਸੇ ਕੋਰਟ 'ਚ ਗੱਲ ਜਾਂਦੀ ਆ, ਅਸੀਂ ਉੱਥੇ ਕਰਨ ਨੂੰ ਵੀ ਤਿਆਰ ਹੈ ਕਿ ਅਥਾਰਟੀ ਵੱਲੋਂ ਇਹ ਗੱਲਾਂ ਸਾਨੂੰ ਕਹੀਆਂ ਗਈਆਂ ਨੇ।
ਹੂੰ ਹਾਂ।
ਉਸ ਤੋਂ ਬਾਅਦ ਵੀ ਜੇ ਉਹਨਾਂ ਦੇ ਸਤਿਕਾਰਯੋਗ ਭਾਈ ਸਾਹਿਬ ਇੱਥੇ ਆਹ ਪੰਜਾਬ ਆਏ ਹੋਏ ਨੇ, ਉਹਨਾਂ ਨੇ ਮਿਲਣ ਦੀ ਇੱਛਾ ਪ੍ਰਗਟ ਕੀਤੀ ਹੈ ਕਿ ਵਿਦਿਆਰਥੀ ਚੰਗਾ ਕੰਮ ਕਰ ਰਹੇ ਨੇ, ਇਹਨਾਂ ਨੂੰ ਮਿਲਣਾ ਚਾਹੀਦਾ ਹੈ ਤੇ ਸੱਥ ਪ੍ਰੋਗਰਾਮ ਰਖਾਉਂਦੀ ਹੈ।
ਜੀ। ਜੀ। ਹੂੰ ਜੀ।
ਤੋ ਮਤਲਬ ਐਡੇ ਵੱਡੇ ਹਿਊਮਨ ਰਾਈਟ ਐਕਟਿਵਿਸਟ ਦੇ ਪਰਿਵਾਰਕ ਮੈਂਬਰਾਂ ਦੇ ਨਾਲ ਇਹੋ ਜਿਹੀ ਬਦਸਲੂਕੀ ਹੋਣੀ, ਤੇ ਉਹ ਮਤਲਬ ਇਹ ਹੈ ਕਿ ਉਹ ਸਾਰਿਆਂ ਵਾਸਤੇ ਹੈ, ਉਹ ਇਕੱਲੇ ਇਹ ਨਹੀਂ ਹੈ ਕਿ ਵੀ ਉਹਨਾਂ ਦੇ ਪਰਿਵਾਰ ਵਾਸਤੇ ਹੈ, ਸੱਥ ਵਾਸਤੇ ਹੈ, ਇਹ ਸਾਰੇ ਪੰਜਾਬ ਵਾਸਤੇ, ਸਾਰੇ ਸਿੱਖਾਂ ਵਾਸਤੇ ਤੇ ਸਾਰੀ ਮਤਲਬ ਕਹਿ ਲਓ ਮਨੁੱਖਤਾ ਵਾਸਤੇ ਇਹ ਸ਼ਰਮਨਾਕ ਘਟਨਾ ਹੈ ਕਿ ਜਿਹੜੇ ਬੰਦਿਆਂ ਨੇ ਬਿਨਾਂ ਆਪਦਾ ਨਿੱਜੀ ਸਵਾਰਥ ਦੇਖੇ ਮਨੁੱਖੀ ਅਧਿਕਾਰਾਂ ਵਾਸਤੇ ਐਡੀ ਕੁਰਬਾਨੀ ਦਿੱਤੀ ਹੋਵੇ, ਐਡੀ ਸ਼ਹਾਦਤ ਦਿੱਤੀ ਹੋਵੇ, ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਨਾਲ ਵੀ ਜਿਹੜੀ ਯੂਨੀਵਰਸਿਟੀ ਆ ਉਹ ਕੀ ਵਤੀਰਾ ਕਰ ਰਹੀ ਹੈ।
ਹੂੰ ਹੂੰ ਬਿਲਕੁਲ। ਹੂੰ ਹੂੰ ਦਰਸ਼ਪ੍ਰੀਤ, ਫਿਰ ਤਾਂ ਇੱਥੇ ਜੇਕਰ ਤੁਸੀਂ ਸੋਮਵਾਰ ਨੂੰ ਸੈਮੀਨਾਰ ਕਰਵਾਉਂਦੇ ਆ, ਤੁਸੀਂ ਆਪਣਾ ਐਲਾਨ ਕਰਤਾ ਵੀ ਡਾਂਕੇ ਦੀ ਚੋਟ 'ਤੇ ਅਸੀਂ ਕਰਵਾਉਣਾ, ਚਾਹੇ ਬਾਹਰ ਟੈਂਟ ਲਾ ਕੇ ਖੁੱਲ੍ਹੇ 'ਚ ਕਰਵਾਉਣਾ ਪਵੇ, ਅਤੇ ਜਿਸ ਤਰੀਕੇ ਨਾਲ ਪ੍ਰਸ਼ਾਸਨ ਜਾਂ ਉਹਦੇ ਪਿਛਲੇ ਉਹਨਾਂ ਦੀ ਸਪੋਰਟ ਕਰਨ ਵਾਲੇ ਅੜੇ ਹੋਏ ਨੇ ਵੀ ਅਸੀਂ ਕਰਨ ਨਹੀਂ ਦੇਣਾ, ਜਿਸ ਤਰੀਕੇ ਨਾਲ ਖਾਲੜਾ ਸਾਹਿਬ ਦੇ ਬ੍ਰਦਰ ਨੇ ਆਉਣਾ ਗਾ, ਤਾਂ ਫਿਰ ਤਾਂ ਇਹ ਵੀ ਹੋ ਸਕਦਾ ਵੀ ਕੋਈ ਖਦਸ਼ਾ ਜਤਾਇਆ ਜਾ ਸਕਦਾ, ਮੇਰੀ ਆਪਣੀ ਇੰਟਿਊਸ਼ਨ ਆ, ਹੋ ਸਕਦਾ ਇਸ ਤਰ੍ਹਾਂ ਦਾ ਕੁਛ ਨਾ ਹੋਵੇ ਵੀ ਉਹ ਇਹਨੂੰ ਰੁਕਵਾਉਣ ਲਈ ਵੀ ਕੋਈ ਟਕਰਾਓ ਵਾਲੀ ਸਥਿਤੀ ਪੈਦਾ ਕਰਨ।
ਜੀ। ਹਾਂਜੀ ਬਿਲਕੁਲ, ਮਤਲਬ ਇਹ ਗੱਲ ਤਾਂ ਸਾਨੂੰ ਕੋਈ ਵੀ ਦੁਰਾਵਾ ਨਹੀਂ ਹੈਗੀ ਇਸ ਗੱਲ ਦੇ ਵਿੱਚ। ਪਿਛਲੇ ਦੋ ਸਾਲਾਂ ਤੋਂ ਤਕਰੀਬਨ ਅਸੀਂ ਇਹ ਲਗਾਤਾਰ ਦੇਖਦੇ ਆ ਰਹੇ ਹਾਂ ਕਿ ਯੂਨੀਵਰਸਿਟੀ ਨੇ ਧਾਰਿਆ ਹੋਇਆ ਹੈ, ਮਤਲਬ ਵੀ ਉਹ ਚਾਹੇ ਸਾਡੇ ਕਹਿ ਲਓ ਵੀ ਅਸੀਂ ਪਿਛਲੇ ਦੋ ਸਾਲਾਂ ਦੇ ਵਿੱਚ ਸਾਡੀ ਟੀਮ ਨੇ ਚਾਰ ਪੰਜ ਵਾਰ ਘੱਟੋ ਘੱਟ ਸਾਡੇ ਮੈਂਬਰਾਂ ਨੂੰ ਅਰੈਸਟ ਕੀਤਾ ਗਿਆ ਸ਼ਰੇਆਮ ਡਿਪਾਰਟਮੈਂਟਾਂ ਤੋਂ, ਸਟੂਡੈਂਟਾਂ ਦੇ ਵਿੱਚੋਂ, ਇਸ ਕਾਰਨ ਕਰਕੇ ਵੀ ਤੁਸੀਂ ਗੱਲ ਕਰਦੇ ਹੋ, ਤੁਸੀਂ ਬੋਲਦੇ ਹੋ।
ਹੂੰ ਜੀ। ਹੂੰ ਜੀ। ਜੀ। ਹੂੰ ਜੀ।
ਉਸ ਤੋਂ ਬਾਅਦ ਸਾਡੇ ਜਿਹੜੇ ਇੱਥੇ ਪੰਜਾਬ ਯੂਨੀਵਰਸਿਟੀ ਦੇ ਜੇ ਅਸੀਂ ਸੈਨੇਟ ਦਾ ਧਰਨਾ ਲਾਉਂਦੇ ਹਾਂ ਤਾਂ ਉੱਥੇ ਚੌਦਾਂ ਮੈਂਬਰਾਂ ਤੇ ਸਾਡਿਆਂ ਤੇ ਝੂਠੇ ਪਰਚੇ ਹੁੰਦੇ ਨੇ, ਨਾਨ ਅਵੇਲੇਬਲ ਪਰਚੇ ਹੁੰਦੇ ਨੇ, ਮਤਲਬ ਕੋਰਟ ਕੇਸ ਵਗੈਰਾ, ਇਹ ਆਮ ਗੱਲ ਬਣਾਈ ਹੋਈ ਹੈ ਯੂਨੀਵਰਸਿਟੀ ਨੇ ਸਟੂਡੈਂਟਾਂ ਤੇ ਕਰਨੀ।
ਜੀ। ਜੀ। ਹੂੰ
ਤੇ ਹਰ ਉਹਦੇ ਵਿੱਚ ਵੀ ਖਾਸ ਕਰ ਮਤਲਬ ਸਾਥ ਉੱਥੇ ਮਤਲਬ ਕੋਈ ਨਾ ਕੋਈ ਐਕਸ਼ਨ ਕਰਨਾ, ਚਾਹੇ ਕੋਰਟ ਦਾ ਹੋਵੇ, ਚਾਹੇ ਪੁਲਿਸ ਐਕਸ਼ਨ ਹੋਵੇ, ਚਾਹੇ ਲਾਠੀ ਚਾਰਜ ਹੋਵੇ।
ਹੂੰ ਹੂੰ ਜੀ।
ਸੋ ਸਾਡਾ ਮਤਲਬ ਪਰ ਇਸ ਗੱਲ ਦੇ ਵਿੱਚ ਕਲੀਅਰ ਹੈ ਕਿ ਯੂਨੀਵਰਸਿਟੀ ਜੇ ਇਹੋ ਜਿਹਾ ਕੋਈ ਕਦਮ ਚੱਕਦੀ ਹੈ ਜਾਂ ਪੁਲਿਸ ਪ੍ਰਸ਼ਾਸਨ ਕੋਈ ਇਹੋ ਜਿਹਾ ਕਦਮ ਚੱਕਦਾ ਹੈ, ਤਾਂ ਉਹਨਾਂ ਨੂੰ ਵੀ ਮਤਲਬ ਇੱਕ ਸਖਤ ਵਿਰੋਧ ਦਾ ਸਾਹਮਣਾ ਕਰਨਾ ਪਊਗਾ।
ਹਾਂ ਜੀ।
ਤੇ ਇਹ ਗੱਲ ਹੈ ਕਿ ਜੇ ਅਸੀਂ ਆਦਰਸ਼ ਖਾਲੜਾ ਸਾਹਿਬ ਨੂੰ ਆਪਦਾ ਮੰਨ ਕੇ ਚੱਲੇ ਹਾਂ ਤੇ ਉਹਨਾਂ ਦੇ ਰਾਹਾਂ ਤੇ ਚੱਲਦੇ ਹੋਏ ਹੀ ਅਸੀਂ ਆਪਦਾ ਨਿੱਜੀ ਸਵਾਰਥ ਨਾ ਦੇਖਦੇ ਹੋਏ ਵੀ ਅਸੀਂ ਸੰਘਰਸ਼ ਕਰਾਂਗੇ।
ਜੀ ਜੀ ਜੀ।
ਤੇ ਤਾਂ ਕਿ ਇਹ ਹੈ ਕਿ ਅੱਜ ਜੇ ਅਸੀਂ ਚਲੇ ਜਾਂਦੇ ਹਾਂ, ਕੱਲ੍ਹ ਨੂੰ ਕੋਈ ਹੋਰ ਵਿਦਿਆਰਥੀ ਆਉਣਗੇ ਇੱਥੇ ਸਾਡੀ ਥਾਂ ਤੇ, ਜਿਹੜੇ ਗੱਲ ਕਰਨਗੇ ਆਪਦੇ ਲੋਕਾਂ ਦੀ, ਉਹਨਾਂ ਵਾਸਤੇ ਇੱਕ ਸਪੇਸ ਕ੍ਰੀਏਟ ਕਰੀਏ।
ਜੀ ਜੀ ਬਿਲਕੁਲ ਦਰਸ਼ਪ੍ਰੀਤ, ਬਹੁਤ ਸ਼ਲਾਘਾਯੋਗ ਕਾਰਜ ਹੈ ਤੁਹਾਡੇ ਵੱਲੋਂ, ਖਾਸ ਕਰਕੇ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਸਮਾਗਮ 'ਤੇ ਮਨੁੱਖੀ ਅਧਿਕਾਰਾਂ ਦੀ ਗੱਲ ਕਰਨੀ ਔਰ ਉਹ ਵੀ ਭਾਈ ਜਸਵੰਤ ਸਿੰਘ ਖਾਲੜਾ ਜੀ ਦੇ ਵਿਚਾਰਾਂ ਨੂੰ ਆਪਣਾ ਜਿਹੜਾ ਰੋਲ ਮਾਡਲ ਬਣਾ ਕੇ ਉਹਨਾਂ ਦੇ ਸੰਦਰਭ ਦੇ ਵਿੱਚ ਗੱਲ ਕਰਨੀ ਆਪਣੇ ਆਪ ਦੇ ਵਿੱਚ ਸ਼ਲਾਘਾਯੋਗ ਕਦਮ ਹੈ, ਬੇਸ਼ੱਕ ਹੁਕਮਰਾਨਾਂ ਨੂੰ ਚੁੱਭਦਾ ਹੋਵੇ। ਸੋ ਸਾਡੀਆਂ ਸ਼ੁਭਕਾਮਨਾਵਾਂ ਤੁਹਾਡੇ ਨਾਲ ਨੇ ਔਰ ਕੋਸ਼ਿਸ਼ ਕਰਾਂਗੇ ਆਪਾਂ ਗੱਲਬਾਤ ਲਈ ਬਣੇ ਰਹਾਂਗੇ ਔਰ ਇਹ ਪ੍ਰੋਗਰਾਮ ਕਵਰ ਕਰਨ ਦੀ ਵੀ ਕੋਸ਼ਿਸ਼ ਕਰਾਂਗੇ। ਤੁਸੀਂ ਜੁੜੇ, ਬਹੁਤ ਧੰਨਵਾਦ ਤੁਹਾਡਾ।